ਇੱਕ ਅਜਿਹਾ ਸਥਾਨ ਜਿੱਥੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਾਰੂ ਚੜਾਈ ਜਾਂਦੀ ਹੈ ਤੇ ਦਾਰੂ ਪੀ ਜਾਂਦੀ ਹੈ। ਕੋਈ ਗੱਡੀ ਭਰ ਕੇ ਸ਼ਰਾਬ ਚੜਾਉਂਦਾ ਹੈ ਤੇ ਕੋਈ ਗੱਡੀ ਭਰ ਕੇ ਸ਼ਰਾਬ ਦਾ ਪ੍ਰਸ਼ਾਦ ਲੈ ਕੇ ਜਾਂਦਾ ਹੈ। ਇੱਥੇ ਬੁੜੀਆਂ ਸਮੇਤ ਬੰਦੇ ਵੀ ਨਤਮਸਤਕ ਹੁੰਦੇ ਨੇ ਤੇ ਭੰਗੜੇ ਪਾਉਂਦੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਤੁਸੀਂ ਹਮੇਸ਼ਾ ਜਿਹੜਾ ਹੈ ਉਹ ਅ, ਅਸ- ਪਵਿੱਤਰ ਸਥਾਨਾਂ ਤੇ ਪਵਿੱਤਰ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਪਰ ਸ਼ਰਾਬ ਨੂੰ ਬਹੁਤੇ ਵਾਰ ਪਵਿੱਤਰਤਾ ਦੇ ਵਿੱਚ ਨਹੀਂ ਰੱਖਿਆ ਜਾਂਦਾ। ਪਰ ਇੱਕ ਅਜਿਹਾ ਦਰਗਾਹ ਤੁਹਾਨੂੰ ਦੱਸਦੇ ਹਾਂ ਜਿੱਥੇ ਕਿ ਸ਼ਰਾਬ ਦਾ ਹੀ ਚੜਾਵਾ ਚੜਾਇਆ ਜਾਂਦਾ ਹੈ। ਕੋਈ ਗੱਡੀ ਦੀ ਮੰਨਤ ਮੰਗਦਾ ਹੈ ਤੇ ਕੋਈ ਕੋਠੀ ਦੀ ਮੰਨਤ ਮੰਗਦਾ ਹੈ, ਤੇ ਜਦੋਂ ਉਹ ਮੰਨਤ ਪੂਰੀ ਹੋ ਜਾਂਦੀ ਹੈ ਤਾਂ ਉੱਥੇ ਸ਼ਰਾਬ ਦਾ ਚੜਾਵਾ ਚੜਾਉਂਦੇ ਨੇ। ਜੀ ਹਾਂ, ਪੂਰੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ, ਲਾਸਟ ਤੱਕ ਜੁੜੇ ਰਹੋ। ਦਰਅਸਲ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਉੱਤੇ ਪਿੰਡ ਭੋਮਾ ਵਡਾਲਾ ਵਿਖੇ ਸਥਿਤ ਬਾਬਾ ਰੋਡੇ ਸ਼ਾਹ ਦੀਆਂ ਵੱਖ-ਵੱਖ ਦਰਗਾਹਾਂ ਹਨ, ਜਿੱਥੇ ਕਿ ਹਰ ਸਾਲ ਭਾਰੀ ਮੇਲਾ ਲੱਗਦਾ ਹੈ ਅਤੇ ਦੂਰ-ਦੂਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਪਣੀਆਂ ਸ਼ਰਧਾ ਭਾਵਨਾਵਾਂ ਦੇ ਨਾਲ ਨਤਮਸਤਕ ਨਤਮਸਤਕ ਹੋਣ ਦੇ ਲਈ ਆਉਂਦੇ ਹਨ ਅਤੇ ਆਪਣੀਆਂ ਮਨੋਕਨਾ- ਮਨੋਕਾਮਨਾਵਾਂ ਜਿਹੜੀਆਂ ਨੇ ਪੂਰੀਆਂ ਹੋਣ ਤੇ ਵੱਖ-ਵੱਖ ਬਰਾਂਡਾ ਅਤੇ ਘਰ ਦੀ ਕੱਢੀ ਸ਼ਰਾਬ ਦਾ ਚੜਾਵਾ ਚੜਾਉਂਦੇ ਹਨ। ਮੇਲੇ 'ਚ ਆਏ ਹੋਏ ਲੋਕਾਂ ਨੂੰ ਸ਼ਰਾਬ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਲੋਕ ਸ਼ਰਾਬ ਦਾ ਪ੍ਰਸ਼ਾਦ ਪੀ ਕੇ ਵੱਖਰੇ ਹੀ ਰੰਗ 'ਚ ਦਿਖਾਈ ਦਿੰਦੇ ਹਨ ਅਤੇ ਆਪਣੀ ਹੀ ਮਸਤੀ 'ਚ ਭੰਗੜੇ ਪਾ ਕੇ ਬਾਬੇ ਰੋਡੇ ਦਾ ਨਾਰਾ ਲਗਾਉਂਦੇ ਹਨ। ਇਸ ਮੇਲੇ ਦੇ ਵਿੱਚ ਲੋਕਾਂ ਨੂੰ ਤਾਂ ਬੇਸਬਰੀ ਦੇ ਨਾਲ ਉਟੀ ਉਡੀਕ ਰਹਿੰਦੀ ਹੈ ਤੇ ਸ਼ਰਾਬ ਪੀਣ ਦੇ ਸ਼ੌਕੀਨਾਂ ਦੇ ਲਈ ਇਹ ਮੇਲਾ ਪੰਜਾਬ ਦੇ ਬਾਕੀ ਸਾਰੇ ਮੇਲਿਆਂ ਨਾਲੋਂ ਖਾਸ ਅਤੇ ਵੱਖਰਾ ਹੁੰਦਾ ਹੈ। ਦਰਅਸਲ ਇੱਥੇ ਲੋਕ ਭੰਗੜੇ ਵੀ ਪਾਉਂਦੇ ਹਨ, ਖੂਬ ਰੰਗ ਅ, ਜਿਹੜੇ ਨੇ ਉਹ ਦਿਖਾਉਂਦੇ ਹਨ ਅਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਬੀਬੀਆਂ ਵੀ ਜਿਹੜੀਆਂ ਨੇ ਉਹ ਆਉਂਦੀਆਂ ਨੇ। ਕੀ ਇੱਥੇ ਲੋਕ ਸ਼ਰਧਾ ਭਾਵਨਾ ਦੇ ਨਾਲ ਕਹਿ ਰਹੇ ਨੇ, ਕਿਵੇਂ ਚੜਾਵਾ ਚੜਦਾ ਹੈ, ਕਿਹੜੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਹਾਂ।
ਬਟਾਲਾ ਤੋਂ।
ਬਟਾਲਾ ਤੋਂ?
ਹਾਂਜੀ ਹਾਂਜੀ।
ਇਹ ਕਿਹੜੀ ਮੰਨਤ ਮੰਗੀ ਤੇ ਵਿਆਹ ਕੇ ਵੈਸੇ ਆਸਥਾ ਨਾਲ?
ਆਸਾ ਖੁਸ਼ੀ ਨਾਲ ਆਈਦਾ ਜੀ।
ਹਾਂਜੀ।
ਅਰਦਾਸ ਬੇਨਤੀ ਕਰੀਦੀ ਆ।
ਇਹ ਕਿਹੜਾ ਬ੍ਰਾਂਡ ਹੈ ਜੀ?
ਵੀਹ ਸੈਮ ਬਾਬਾ ਜੀ।
ਨਹੀਂ, ਅੱਛਾ, ਉਹ ਇਹ ਇੱਕ ਬੋਤਲ ਕੇ ਜ਼ਿਆਦਾ ਬੋਤਲਾਂ ਲੈ ਕੇ ਆਏ?
ਬਸ ਇਹ ਜਿੰਨੀਆਂ ਪਈਆਂ ਗੱਡੀ 'ਚ ਪਈਆਂ, ਕੋਈ ਗੱਲ ਨਹੀਂ, ਇੱਥੇ ਨਹੀਂ ਮੁੱਕਦਾ, ਇੱਥੇ ਮੁੱਕਦਾ ਹੀ ਨਹੀਂ ਆ, ਜਿੰਨਾ ਮਰਜ਼ੀ ਹੋ ਕੇ ਪੀ ਲੈਣ।
ਇਹ ਹਿਸਾਬ ਨਹੀਂ।
ਬੇਹਿਸਾਬ ਜੀ।
ਮੰਨਤ ਵੀ ਮੰਨ- ਮੰਨ- ਮੰਨਤ ਵੀ ਮੰਗੀ ਆ?
ਹਾਂਜੀ ਹਾਂਜੀ, ਮੇਰਾ ਬੇਟਾ ਪਹਿਲਾਂ, ਮੇਰੇ ਬੇਟੇ ਦੀ ਮੰਨਤ ਮੰਗੀ ਮੇਰੇ ਭਰਾ ਨੇ ਅੱਜ ਤੋਂ ਵੀਹ ਸਾਲ ਪਹਿਲਾਂ। ਸਾਡਾ ਬੱਚਾ ਹੈ, ਮੇਰਾ ਬੇਟਾ ਆਸਟ੍ਰੇਲੀਆ ਹੁਣ। ਇਹ ਅਰਦਾਸ ਬੇਨਤੀ, ਕਾਰੋਬਾਰ ਵਧੀਆ ਹੋਵੇ।
ਚਲੋ ਪਾਓ ਪ੍ਰਸ਼ਾਦ ਜੀ।
ਠੀਕ ਹੈ ਜੀ।
ਬਟਾਲੇ ਆਏ ਜੀ।
ਕਿਹੜੀ ਸ਼ਰਾਬ ਲੈਂਦੀ?
ਆਇਓ ਹਾਂ, ਚੜਾਉਣ ਵਾਸਤੇ ਲੈਂਦੀ।
ਕਿਹੜੀ ਆ?
ਇਹਦਾ ਨਾਂ ਦਾ ਨਹੀਂ ਮੈਨੂੰ ਪਤਾ।
ਅੱਗੇ ਵੀ ਆਉਂਦੇ ਆ ਕਿ ਪਹਿਲੀ ਵਾਰ ਆਏ?
ਮੈਂ ਅੱਗੇ ਵੀ ਆਈਦਾ ਜੀ।
ਕੋਈ ਮੰਨਤ ਮੰਨਣੀ ਹੈ?
ਆਹ ਆਹੀ।
ਸੁਪਨਾ ਹੈਗੀ ਸੀ? ਸੁਪਨਾ ਪੂਰੀ ਹੋਈ?
ਇਹਦੇ ਹਰ ਦੀ ਸੁਪਨਾ ਪੂਰੀ ਹੁੰਦੀ ਹੈ।
ਬਾਬਾ ਜੀ, ਪਿੰਡ ਡਾਲਾ, ਧਰਮਕੋਟ ਰੰਧਾਵਾ ਦੇ ਨਾਲ, ਸ਼ਹਿਜ਼ਾਦਾ ਕਲਾਂ ਦੇ ਨਾਲ ਡਾਲਾ ਪਿੰਡ ਹੈ, ਡਾਲੇ ਪਿੰਡ।
ਆਪਣਾ ਇਹ ਤੁਹਾਡੇ ਵੱਲੋਂ।
ਕਹਿੰਦੇ ਇੱਥੇ ਇਹ ਮੇਲਾ ਲੱਗਦਾ ਹਰ ਸਾਲ?
ਹਾਂਜੀ ਹਾਂਜੀ, ਸਾਡੇ ਵੱਲੋਂ ਸਾਡੇ ਵੱਲੋਂ ਪਿੰਡ ਦੇ ਸਾਰੀ ਸਾਧ ਸੰਗਤ ਨਾਲ ਨਾਲ ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆ।
ਕਿਹੜਾ ਕਿਹੜਾ ਪਿੰਡ ਹੈ?
ਡਾਲਾ, ਤਲਵੰਡੀ, ਗੁਰਚੱਕ ਦੇ ਵਿਚਕਾਰ ਜਗ੍ਹਾ ਆ ਤੇ ਤਿੰਨ ਪਿੰਡ ਰਲ ਕੇ। ਡਾਲਾ ਤਲਵੰਡੀ।
ਤੁਸੀਂ ਕਿੱਥੇ ਸੇਵਾ ਕਰਦੇ ਆ?
ਮੈਂ ਉਸ ਜਗ੍ਹਾ ਤੇ ਸੇਵਾ ਕਰਦਾ ਜੀ,
ਉੱਥੇ ਸ- ਇਹ ਪਿੰਡ ਡਾਲੇ ਦੀ ਜਗ੍ਹਾ ਕਿ ਤਲਵੰਡੀ?
ਪਿੰਡ ਡਾਲੇ ਦੀ ਜਗ੍ਹਾ ਜੀ।
ਉੱਥੇ ਵੀ ਮੇਲਾ ਵਾ?
ਉੱਥੇ ਬਾਬਾ ਰੋਡਾ ਦੀ ਜਗ੍ਹਾ, ਉੱਥੇ ਬਾਬਾ ਰੋਡੇ ਦਾ ਮੇਲਾ ਹੁੰਦਾ।
ਉੱਥੇ ਕਦੋਂ ਮੇਲਾ ਹੁੰਦਾ?
ਹੁਣ ਦੋ ਅਪ੍ਰੈਲ ਵੀਹ ਚੇਤਰ ਨੂੰ ਦਿਨ ਬੁੱਧਵਾਰ ਮੇਲਾ ਜੀ।
ਉੱਥੇ ਕਾਹਦਾ ਲੰਗਰ ਲੱਗਦਾ?
ਉੱਥੇ ਹਰ ਤਰ੍ਹਾਂ ਦੇ ਲੰਗਰ ਹੈ ਜੀ। ਜਿਹਦੀ ਕੋਈ ਸਰਦਾ ਪੂਰੀ ਹੁੰਦੀ ਹੈ, ਆਪਣਾ ਇਹ ਵੀ ਕੋਲਾ ਪ੍ਰਸ਼ਾਦ ਵੀ ਚੜਾਉਂਦੇ ਨੇ। ਹਰ ਇੱਕ ਕਬੱਡੀ ਹੁੰਦੀ ਆ, ਕਲਾ ਕਲਾਕਾਰ ਬੁਲਾਈਦਾ, ਬੱਚਿਆਂ ਦੇ ਦੌੜਾਂ ਲਵਾਈ ਦੀਆਂ ਤੇ ਸਾਰਾ ਦਿਨ ਸੱਭਿਆਚਾਰ ਪ੍ਰੋਗਰਾਮ ਚੱਲਦਾ ਜੀ। ਤੇ ਇਹ ਦਸ ਦਿਨ ਪਹਿਲਾਂ ਹੁੰਦਾ, ਦਸ ਦਿਨ ਬਾਅਦ ਉੱਥੇ ਹੁੰਦਾ ਜੀ।
ਡਾਲੇ ਕਿ ਤਲਵੰਡੀ?
ਡਾਲੇ ਤੇ ਤਲਵੰਡੀ ਦੇ ਵਿਚਕਾਰ ਜਗ੍ਹਾ ਹੈ।
ਹਾਂ।
ਹਾਂਜੀ, ਇੱਥੇ ਮੇਲਾ ਹੁੰਦਾ ਜੀ ਦੋ ਅਪ੍ਰੈਲ। ਇੱਥੇ ਇੱਥੇ ਹੁੰਦੀ ਆ ਦਸ ਚੇਤਰ ਨੂੰ, ਉੱਥੇ ਵੀਹ ਚੇਤਰ ਨੂੰ ਹੁੰਦਾ ਜੀ।
ਤੇ ਡਾਲੇ ਤੇ ਤਲਵੰਡੀ ਦੇ ਵਿੱਚ।
ਹਾਂਜੀ।
ਹਾਂਜੀ ਪਵਨ ਜੀ, ਇਹ ਤੁਸੀਂ ਇਹ ਬਾਬੇ ਰੋਡੇ ਜੀ ਦੇ ਇਹ ਲੰਗਰ ਲੈ ਕੇ ਆਏ ਹੋ, ਤੁਹਾਡੇ ਵੀ ਦਰਗਾਹ ਹੈ, ਇਹ ਸਾਰਾ ਕਿਸ ਤਰ੍ਹਾਂ ਮੈਨੇਜ ਹੁੰਦਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਤੁਸੀਂ ਇਹ ਉੱਥੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਸੇਵਾ ਕਰਦੇ ਹੋ?
ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸਾਡੇ ਪੀਰ ਬਾਬਾ ਰੋਡੇ ਸ਼ਾਹ ਯੂਥ ਕਲੱਬ ਸਾਡੇ ਪਿੰਡ ਡਾਲਾ, ਅ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ। ਅਸੀਂ ਪਿਛਲੇ ਅ, ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਹੁਣ ਤੱਕ ਮੇਲਾ ਕਰਾਉਂਦੇ ਆ ਰਹੇ ਹਾਂ। ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀਆਂ ਦੌੜਾਂ ਕਰਾਈਆਂ ਜਾਂਦੀਆਂ ਨੇ ਸਵੇਰੇ, ਜੋ ਕਿ ਵੀਹ ਚੇਤਰ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ, ਜਿਸ ਦੇ ਵਿੱਚ ਆਪਣਾ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਦਾ ਹੈ ਅਤੇ ਇਸ ਦੇ ਨਾਲ ਹੀ ਸ਼ਾਮ ਜਾਂਦੇ ਹਨ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਹੁਣ ਲਗਾਤਾਰ ਪ੍ਰੋਗਰਾਮ ਕਿ ਦਰਗਾਹ ਪੀਰ ਬਾਬਾ ਰੋਡੇ ਸ਼ਾਹ ਦੀ ਇਸ ਜਗ੍ਹਾ ਦੇ ਉੱਤੇ ਵੀਹ ਚੇਤਰ ਨੂੰ ਮੇਲਾ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਹਰ ਸਾਲ ਵੀਹ ਚੇਤ ਨੂੰ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ।
ਵੀ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਆ, ਕਿਸ ਤਰ੍ਹਾਂ ਦੇ ਸੰਗਤਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ?
ਉੱਥੇ ਠੀਕ ਗਿਆਰਾਂ ਵਜੇ ਗਿਆਰਾਂ ਵਜੇ ਦੇ ਤਕਰੀਬਨ ਬਾਬਾ ਜੀ ਦੀ ਹਾਜ਼ਰੀ ਹੁੰਦੀ ਹੈ, ਜਿਸ ਦੇ ਵਿੱਚ ਉਹ ਬਾਬਾ ਜੀ ਨੂੰ ਪਹਿਰਾ ਆਉਂਦਾ ਹੈ ਤੇ ਉਹ ਉੱਥੇ ਹਾਜ਼ਰੀ ਲਗਾਉਂਦੇ ਨੇ ਤੇ ਲੰਗਰ ਨੂੰ ਭੋਗ ਲਗਾਉਂਦੇ ਨੇ। ਸੰਗਤਾਂ ਉੱਥੋਂ ਆਪਣੇ ਮਨੋਮੁਰਾਦਾਂ ਪੂਰੀਆਂ ਕਰਕੇ ਜਾਂਦੀ ਹੈ। ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ। ਉਹਨਾਂ ਦੇ ਰਸਮਾਂ ਰਿਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ। ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਰ।
ਜਿਸ ਤਰ੍ਹਾਂ ਇੱਥੇ ਸ਼ਰਾਬ ਦਾ ਤੇ ਹਰ ਦੂਜੇ ਤਰ੍ਹਾਂ ਵੀ ਲੰਗਰ ਲੱਗਦੇ ਨੇ, ਉੱਥੇ ਉੱਥੇ ਕਿਸ ਤਰ੍ਹਾਂ ਦੇ ਲੱਗਦੇ?
ਹਾਂਜੀ, ਉਹ ਹਾਂਜੀ, ਉੱਥੇ ਵੀ ਸਰ ਜੋ ਸਰ ਪ੍ਰਸ਼ਾਦ ਲੈ ਕੇ ਆਉਂਦੀ ਹੈ, ਉਹ ਜਿੱਥੇ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਹੈ, ਉਹੀ ਪ੍ਰਸ਼ਾਦ ਇਕੱਠਾ ਕਰਕੇ ਜਾਂਦਾ ਹੈ ਤੇ ਉਸ ਉਸ ਵੇਲੇ ਬਾਬਾ ਜੀ ਨਾਲ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ। ਜਿਹੜੇ ਕਾਰੋਬਾਰ ਲਈ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ, ਜਿਨ੍ਹਾਂ ਦੀਆਂ ਯਾਤਰਾਵਾਂ।
ਹੁੰਦੀਆਂ ਨੇ, ਉਹ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ, ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ, ਅਟੁੱਟ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ। ਜੋ ਜੋ ਸੰਗਤ ਦੀ ਮਨੋਮੁਰਾਦ ਪੂਰੀ ਹੁੰਦੀ ਹੈ, ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣਾ ਮਨੋਮੁਰਾਦ। ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ, ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ। ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗਦਾਨ ਦਿੰਦੇ ਨੇ, ਸੱਭਿਆਚਾਰਕ ਪ੍ਰੋਗਰਾਮ ਤੇ ਆਪਣਾ ਪੂਰਾ ਯੋਗਦਾਨ ਦਿੰਦੇ ਨੇ। ਅਟੁੱਟ ਸੰਗਤ ਵਰਤਾਈ ਹੈ ਸਾਰੀ। ਹੁੰਮ ਹੁਮਾ ਕੇ ਪਿੰਡ ਡਾਲਾ, ਨੇੜੇ ਤਲਵੰਡੀ ਹਿੰਦੂਆਂ, ਤਹਿਸੀਲ ਡੇਰਾ ਬਾਬਾ ਨਾਨਕ, ਵੀਹ ਚੇਤਰ ਬੁੱਧਵਾਰ ਨੂੰ ਆਪਣੇ ਹੁੰਮ ਹੁਮਾ ਕੇ ਦੋ ਅਪ੍ਰੈਲ ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ।
ਅੱਜ ਕਿੱਥੋਂ ਆਏ ਜੀ?
ਮੈਂ ਜੰਮੂ ਤੋਂ ਭਾਈ।
ਜੰਮੂ ਤੋਂ ਆਏ ਤੇ ਸਪੈਸ਼ਲ ਮੇਲੇ ਤੇ?
ਬਾਬਾ ਜੀ ਦੀ ਬਹੁਤ ਮਾਨਤਾ ਹੈਗੀ ਤੇ ਹਰ ਸਾਲ ਆਪਾਂ ਆਈਦਾ ਜੰਮੂ ਤੋਂ। ਬਾਕੀ ਜਿਹੜਾ ਮੰਨਣ ਤੇ ਹੈ, ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ।
ਕੋਈ ਆਸ ਪੂਰੀ ਹੋਈ, ਮੰਨਤ ਪੂਰੀ ਹੋਈ?
ਬਹੁਤ ਵਾਰ।
ਤੇ ਕਦੋਂ ਚੱਲੇ ਸੀ ਮੇਲੇ ਲਈ?
ਮੈਂ ਪਰਸੋਂ ਆ ਗਿਆ ਸੀ ਇੱਥੇ ਇੱਥੇ ਮੇਰੀ ਫੈਮਿਲੀ, ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਅੱਛਾ। ਸਾਡਾ ਕਲਚਰ ਦੱਸਦਾ ਸਾਰਾ, ਬਹਾਨੇ ਨਾਲ ਪਬਲਿਕ ਇਕੱਠੀ ਹੁੰਦੀ, ਕਿੰਨੀ ਯਾਰ ਦੋਸਤ ਮਿਲਦੇ ਆ, ਸਭ ਕੁਝ। ਜ਼ਰੂਰੀ ਨਹੀਂ ਹੈ ਕਿ ਸ਼ਰਾਬ ਇੱਕ ਚੀਜ਼ ਆ ਕਿ ਮਤਲਬ ਗਲਤ ਨਸ਼ੇ ਲਈ, ਜਿਹੜੇ ਗਲਤ ਨਾਲ ਰਾਹ ਨਾਲ ਸੋਚਦੇ ਆ, ਮਤਲਬ ਸ਼ੌਕ ਲਈ ਪੀਣੀ, ਉਹ ਫਿਰ ਉਹ ਉਹ ਚੀਜ਼ ਅਲੱਗ ਹੋ ਗਈ। ਅਗਰ ਪ੍ਰਸ਼ਾਦ ਸਮਝ ਕੇ ਪੀਣਗੇ ਤੇ ਬਾਬਾ ਜੀ ਦੀ ਪੂਰੀ ਮਿਹਰ ਹੈ, ਕੋਈ ਚੱਕਰ।
ਆ ਗਿਆ ਬਾਬਾ ਰੋਡਾ ਜੀ। ਸਾਡਾ ਨਾਮ ਜੀ ਪਵਨਦੀਪ ਸਿੰਘ ਹੈ ਜੀ। ਅਸੀਂ ਆਏ ਹਾਂ ਡੇਰਾ ਬਾਬਾ ਨਾਨਕ ਤੋਂ। ਅਸੀਂ ਹਰ ਸਾਲ ਆਈਦਾ, ਬਾਬੇ ਦੇ ਮੇਲੇ ਤੇ ਆਈਦਾ ਵਾ, ਲੰਗਰ ਲਾਈਦਾ, ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਹਰ ਸਾਲ ਹੀ ਆਉਂਦੇ ਆ ਜੀ। ਜੈ ਬਾਬਾ ਰੋਡਾ ਜੀ।
ਮਾਝੇ ਵਾਲੇ ਮਜਾ ਲਿਆ, ਮਾਝੇ ਵਾਲੇ ਮਜਾ ਲਿਆ, ਬਾਰਡਰ ਏਰੀਆ ਏ।
ਜੈ ਬਾਬਾ ਰੋਡਾ ਜੀ। ਬਾਬਾ ਰੋਡਾ ਲੱਗਣ ਨਾ ਦਵੇ ਗੋਡਾ।
ਜੈ ਅੜਕਾ ਬਾਬਾ ਰੋਡਾ ਸ਼ਾਹ ਜੀ, ਸਾਡੇ ਵੀਰ ਦਾ ਵਿਆਹ ਦੋਵਾਂ ਦਾ ਸਾਡਾ ਸ਼ਾਦੀਸ਼ੁਦਾ ਆਵੇ ਜਾਓ ਜੀ ਤੇ ਬਾਬੇ ਰੋਡੇ ਦੀ ਐ ਕਿਰਪਾ ਕਰਕੇ ਜਾਵਾਂਗੇ।